Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਸਮੁੱਚੇ ਭਾਰਤ ਦੇ ਅੰਦਰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀਆਂ ਹੋਈਆਂ ਸਨ, ਉਹਨਾਂ ਦੀ ਗਿਣਤੀ ਹੋਈ ਹੈ, ਵੱਖ-ਵੱਖ ਰੁਝਾਨ ਆ ਰਹੇ ਹਨ। ਹਲਕਾ ਗੁਰਦਾਸਪੁਰ 'ਚ ਖੜੇ ਹਾਂ, ਕਾਂਗਰਸ ਦੀ ਵੱਡੀ ਜਿੱਤ ਹੋਈ ਹੈ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਇੱਥੇ ਫਸਵਾਂ ਮੁਕਾਬਲਾ ਹੋਏਗਾ, ਪਰ ਵੇਖਣ 'ਚ ਆਇਆ ਕਿ ਕਾਂਗਰਸ ਦੇ ਆਸ-ਪਾਸ ਵੀ ਕੋਈ ਵਿਰੋਧੀ ਨਜ਼ਰ ਨਹੀਂ ਆਇਆ। ਆਓ ਗੱਲਬਾਤ ਕਰਦੇ ਹਾਂ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਇੱਥੇ ਖੜੀ ਹੈ। ਇੱਕ ਵਾਰੀ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ, ਸਾਰੇ ਬੈਠ ਕੇ ਵਿਚਾਰ ਚਰਚਾ ਕਰ ਰਹੇ ਹੈ ਅਗਲੀ ਰਣਨੀਤੀ ਦੀ, ਕਿਉਂਕਿ ਕਾਂਗਰਸ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਸਰ ਗੁਰਦਾਸਪੁਰ ਤੋਂ ਉਹਨਾਂ ਦਾ ਕਾਫਲਾ ਜਿੱਤ ਤੋਂ ਬਾਅਦ ਚੱਲਿਆ ਹੈ, ਇੱਥੇ ਉਹਨਾਂ ਦੇ welcome ਦੀਆਂ ਤਿਆਰੀਆਂ ਹੋ ਚੁੱਕੀਆਂ ਹਨ। ਆਓ ਉਸ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਾਂਗਰਸ ਦੀ ਲੀਡਰਸ਼ਿਪ ਨਾਲ। ਆਗੂ ਸਾਹਿਬਾਨ ਔਰ ਵਰਕਰ ਸਾਹਿਬਾਨ ਇੱਥੇ ਜੁੜ ਕੇ ਬੈਠੇ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਸਿਟੀ ਪ੍ਰਧਾਨ ਹੋ ਤੁਸੀਂ, ਤੁਹਾਨੂੰ ਮੁਬਾਰਕਾਂ ਇਸ ਜਿੱਤ ਦੇ। ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ?
ਵੇਖੋ, ਇਹ ਜਿੱਤ ਜਿਹੜੀ ਹੈ ਇਹ ਕਾਂਗਰਸ ਪਾਰਟੀ ਦੇ ਉਹ ਜੁਝਾਰੂ ਵਰਕਰ ਸਾਰੇ ਤੁਹਾਡੇ ਸਾਹਮਣੇ ਖੜ੍ਹੇ ਆ, ਕੌਂਸਲਰ ਵਰਕਰ ਸਾਥੀ ਨੇ, ਇਹਨਾਂ ਦੀ ਜਿੱਤ ਹੈ। ਅਸੀਂ ਬੜੇ ਦਿਲੋਂ ਜਾਨ ਦੇ ਨਾਲ ਵਰਕ ਕੀਤਾ। ਅਸੀਂ ਸਾਰੀ ਟੀਮ, ਮੇਅਰ ਸਾਹਿਬ ਵੀ ਲਾਗੇ ਖੜ੍ਹੇ ਆ, ਔਰ ਮੈਨੂੰ ਪਤਾ ਵੀ ਅਸੀਂ ਜਦੋਂ ਮੇਅਰ ਸਾਹਿਬ ਦੇ ਉੱਤੇ ਰੇਡ ਹੋ ਗਈ, ਸਾਰੇ ਜਣੇ ਅਸੀਂ ਅਪਸੈਟ ਸੀਗੇ, ਲੇਕਿਨ ਫਿਰ ਵੀ ਪਰਮਾਤਮਾ ਦੀ ਪੂਰੀ ਬਖਸ਼ਿਸ਼ ਰਹੀ ਆ, ਪੂਰੀ ਸਾਡੇ ਦੇ ਉੱਤੇ ਕਿਰਪਾ ਰਹੀ ਆ ਗੁਰੂ ਮਹਾਰਾਜ ਦੀ, ਤੇ ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਉਹ ਮਿਹਨਤ ਸਦਕਾ ਹੀ ਅੱਜ ਅਸੀਂ ਬਟਾਲੇ ਸ਼ਹਿਰ ਦੇ ਵਿੱਚੋਂ ਜਿੱਤ ਕੇ ਹਾਸਲ ਹੋਈ- ਹਾਸਲ ਕੀਤੀ ਆ। ਬਟਾਲੇ ਸ਼ਹਿਰ ਸ਼ਹਿਰ ਦੀ ਗੱਲ ਕਰੀਏ ਤੇ ਅਸੀਂ ਬਟਾਲੇ ਸ਼ਹਿਰ ਦੇ ਵਿੱਚੋਂ ਪੰਤਾਲੀ ਸੌ ਲੀਡ ਦੇ ਨਾਲ ਅਪ ਹੋਏ ਆ, ਤੇ ਪੂਰਾ ਹਲਕਾ ਜਿਹੜਾ ਵਾ ਉਹ ਅਸੀਂ ਘੱਟੋ ਘੱਟ ਗਿਆਰਾਂ ਬਾਰਾਂ ਸੌ ਵੋਟਸ ਦੇ ਨਾਲ ਅਸੀਂ ਜਿੱਤ ਹਾਸਲ ਕੀਤੀ ਹੈ। ਉਹ ਇਹ ਜਿੱਤ ਜਿਹੜੀ ਹੈ ਇਹ ਵਰਕਰ ਸਾਥੀਆਂ ਦੀ ਜਿੱਤ ਹੈ। ਇੱਕ ਦਾ ਪੈਂਤੀ ਛੱਤੀ ਦਾ ਤੀਹ ਪੈਂਤੀ ਸਾਲ ਹੋ ਗਏ ਸਿਆਸਤ 'ਚ, ਪਹਿਲੀ ਇਲੈਕਸ਼ਨ ਹੈ ਜਿਸ ਪਹਿਲੀ ਇਲੈਕਸ਼ਨ 'ਚ ਅਸੀਂ ਕਿਸੇ ਨੇ ਸਾਡੇ ਕੋਲ ਸ਼ਰਾਬ ਨਹੀਂ ਮੰਗੀ, ਕਿਸੇ ਨੇ ਸਾਡੇ ਕੋਲ ਰਾਸ਼ਨ ਨਹੀਂ ਮੰਗਿਆ, ਕਿਸੇ ਨੇ ਸਾਡੇ ਕੋਲ ਕੋਈ ਚੀਜ਼ ਦੀ ਡਿਮਾਂਡ ਨਹੀਂ ਕੀਤੀ, ਕਿਸੇ ਚੀਜ਼ ਦੇ ਅਸੀਂ ਰਵਾਂਦਾਰ ਨਹੀਂ। ਪਹਿਲੀ ਇਲੈਕਸ਼ਨ ਹੈ ਜਿਹੜੀ ਹੈ ਕਾਂਗਰਸ ਪਾਰਟੀ ਬਿਨਾਂ ਖਰਚੇ ਤੋਂ ਲੋਕਾਂ ਦੇ ਪਿਆਰ ਦੇ ਵਿਕਾਸ ਦੇ ਨਾਲ ਦੇ ਵੋਟਾਂ ਪਈਆਂ ਔਰ ਅਸੀਂ ਜਿੱਤ ਕੇ ਆਏ ਹਾਂ।
ਮੇਅਰ ਸਾਹਿਬ, ਸਭ ਤੋਂ ਵੱਡੀ ਗੱਲ, ਹਰ ਹੱਥਕੰਡਾ ਵਰਤਿਆ ਗਿਆ ਵਿਰੋਧੀਆਂ ਵੱਲੋਂ, ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਫਿਰ ਵੀ ਉਸ ਦਬਾਅ ਚੋਂ ਨਿਕਲ ਕੇ ਕਾਂਗਰਸ ਨੇ ਇਕਜੁੱਟ ਹੋ ਕੇ ਰੰਧਾਵਾ ਸਾਹਿਬ ਨੂੰ ਵੱਡੀ ਜਿੱਤ ਦਵਾਈ ਹੈ ਹਲਕਾ ਗੁਰਦਾਸਪੁਰ ਤੋਂ। ਕੀ ਕਹਿਣਾ ਚਾਹੁੰਦੇ?
ਮੈਂ ਇਸ ਜਿੱਤ ਦੇ ਪਿੱਛੇ ਨਾ ਸਾਰੇ ਸਾਡੇ ਜਿਹੜੇ ਵਰਕਰ ਸਾਥੀ ਨੇ, ਇਹਨਾਂ ਦੀ ਅਣਥੱਕ ਮਿਹਨਤ ਸਦਕਾ ਅੱਜ ਕਾਂਗਰਸ ਪਾਰਟੀ ਜਿਹੜੀ ਹੈ ਜਿੱਤ ਕੇ ਆਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਸਾਡਾ ਆਮ ਪਾਰਟੀ ਦਾ ਕੈਂਡੀਡੇਟ ਸੀ, ਉਹ ਇੱਥੋਂ ਬਟਾਲੇ ਤੋਂ ਐਮ ਐਲ ਏ ਵੀ ਆ ਅਤੇ ਇੱਥੋਂ ਹੀ ਉਹ ਕੈਂਡੀਡੇਟ ਸੀਗਾ, ਅਤੇ ਉਹਨਾਂ ਦੀ ਮੌਜੂਦਾ ਸਰਕਾਰ ਦੇ ਹੁੰਦਿਆਂ ਬਟਾਲੇ ਦੇ ਆ ਜਿਹੜੇ ਸਾਡੇ ਸਾਰੇ ਹੀ ਵਰਕਰ ਨੇ, ਕੌਂਸਲਰ, ਸਰਪੰਚ, ਪੰਚ ਅਤੇ ਸਾਰੇ ਵਰਕਰ ਜਿਹੜੇ ਆ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਤਾਂ ਉਸ ਅੱਜ ਅਸੀਂ ਜਿੱਤ ਪ੍ਰਾਪਤ ਕਰ ਸਕੇ ਹਾਂ। ਮੈਂ ਇਹਨਾਂ ਸਾਰਿਆਂ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਰੰਧਾਵਾ ਸਾਹਿਬ ਦੀ ਜਿੱਤ ਜਿਹੜੀ ਆ ਸਾਡੇ ਸਾਰਿਆਂ ਦੀ ਜਿੱਤ ਆ, ਸਾਡੇ ਵਰਕਰ ਸਾਥੀਆਂ ਦੀ ਜਿੱਤ ਆ। ਅਸੀਂ ਜਿਹੜੀ ਮਿਹਨਤ ਕੀਤੀ ਆ, ਇਹਨਾਂ ਨੇ ਬੜੇ ਹੱਥ ਕੰਡੇ ਤੁਸੀਂ ਦੱਸਿਆ ਵਰਤੇ ਆ, ਪਰ ਉਹ ਲੋਕਾਂ ਨੇ ਸਾਨੂੰ ਉਹਦਾ ਜਿਹੜਾ ਪਿਆਰ ਸਗੋਂ ਦਿੱਤਾ ਅਤੇ ਅਸੀਂ ਬਹੁਤ ਸ਼ਾਨ ਨਾਲ ਜਿੱਤ ਕੇ ਆਏ ਹਾਂ।
ਲੱਗਦਾ ਨਹੀਂ ਜਿਹੜੇ ਤਿੰਨ ਚਾਰ ਦਿਨ ਤੁਹਾਡੇ ਤੋੜੇ ਗਏ ਪ੍ਰਚਾਰ ਵਾਸਤੇ, ਲੋਕਾਂ 'ਚ ਤੁਸੀਂ ਨਹੀਂ ਪਹੁੰਚ ਸਕੇ, ਇਹ ਲੀਡ ਜਿਹੜੀ ਹੋਰ ਵੱਧ ਇੱਕ ਲੱਖ ਤੱਕ ਜਾ ਸਕਦੀ?
ਨਹੀਂ, ਉਹਦੇ ਨਾਲ ਵੇਖੋ ਦੋ ਤਿੰਨ ਦਿਨ ਤਾਂ ਸਾਡੇ ਭੱਜਣੇ ਆ, ਪਰ ਫਿਰ ਵੀ ਲੋਕਾਂ ਨੇ ਉਹਦੇ ਉਲਟ ਇਹਨਾਂ ਨੂੰ ਜਿਹੜਾ ਆ ਸਾਨੂੰ ਫਤਵਾ ਦਿੱਤਾ ਅਤੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ। ਅਸੀਂ ਉਹਨਾਂ ਦਾ ਸਦਾ ਹੀ ਜਿਹੜਾ ਰਿਣੀ ਰਵਾਂਗੇ। ਉਸ ਪਿਆਰ ਸਦਕਾ ਹੀ ਅੱਜ ਅਸੀਂ ਜਿੱਤੇ ਹਾਂ। ਰੰਧਾਵਾ ਸਾਹਿਬ ਜਿੱਤੇ ਨੇ, ਬੜੀ ਵੱਡੀ ਲੀਡ ਨਾਲ ਜਿੱਤੇ ਨੇ, ਸ਼ਾਨੋ ਸ਼ੌਕਤ ਨਾਲ ਜਿੱਤੇ ਨੇ।
ਤਾਂ ਸਾਡੇ ਨਾਲ ਕਾਂਗਰਸ ਦੇ ਆਗੂ ਬਿਕਰਮਜੀਤ ਸਿੰਘ ਸਿੰਬਲ ਖੜੇ ਹਨ, ਉਹਨਾਂ ਰਿਐਕਸ਼ਨ ਲੈਣੇ। ਸਤਿ ਸ਼੍ਰੀ ਅਕਾਲ ਭਾਜੀ, ਵੱਡੀ ਜਿੱਤ ਹੋਈ ਹੈ। ਕਿਹਾ ਜਾ ਰਿਹਾ ਸੀ ਫਸਵਾਂ ਮੁਕਾਬਲਾ ਹੋਏਗਾ, ਅੱਗੇ ਪਿੱਛੇ ਹੋਣਗੇ, ਪਰ ਜੋ ਇੱਕ ਵਾਰ ਲੀਡ ਲਈ ਰੰਧਾਵਾ ਸਾਹਿਬ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਕਿ ਮੇਅਰ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਜਿੱਤ ਵਾ ਸਾਰੇ ਵਰਕਰ ਸਾਹਿਬਾਨ ਦੀ ਜਿੱਤ ਆ। ਇਹਨਾਂ ਦੇ ਉੱਪਰ ਜਿਹੜੇ ਲੀਡਰ ਸਾਹਿਬਾਨ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੇ ਦੱਸੇ ਗਏ ਕ- ਕੰਮਾਂ ਦੇ ਤਹਿਤ ਇਹ ਜਿਹੜੀ ਸਾਰੀ ਜਿੱਤ ਹੋਈ ਆ। ਦੂਸਰੀ ਗੱਲ, ਇਹ ਜਦੋਂ ਵਿਧਾਨ ਸਭਾ ਹਲਕਾ ਜਦੋਂ ਪ- ਪੁਰਾਣੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਵੱਲ ਝਾਤ ਮਾਰੀਏ ਤੇ ਅਠਾਈ ਹਜ਼ਾਰ ਦੇ ਨਾਲ ਸਾਡੇ ਜਿਹੜੇ ਮੌਜੂਦਾ ਐਮ ਐਲ ਏ ਸਾਹਿਬ ਜਿੱਤੇ ਸਨ, ਅੱਜ ਉਹ ਆਪਣਾ ਹਲਕਾ ਬਟਾਲਾ ਹਾਰ ਗਏ ਆ। ਇਹਦਾ ਵੇਖਣ ਵਾਲੀ ਗੱਲ ਆ ਕਿ ਉਹਨਾਂ ਨੇ ਬਟਾਲੇ ਵਾਸਤੇ ਢਾਈ ਸਾਲਾਂ 'ਚ ਕੁਛ ਵੀ ਨਹੀਂ ਕੀਤਾ। ਕੁਛ ਕੀਤਾ ਹੁੰਦਾ ਤਾਂ ਸ਼ਾਇਦ ਵੋਟਾਂ ਪੈ ਸਕਦੀਆਂ ਸੀ। ਕੁਛ ਵੀ ਨਹੀਂ ਕੀਤਾ, ਇਸ ਦੇ ਉਲਟ ਬੜਾ ਕੁਝ ਗਲਤ ਕੀਤਾ ਗਿਆ। ਸੋ ਮੈਂ ਬਹੁਤੀਆਂ ਡਿਟੇਲ ਦੇ ਵਿੱਚ ਨਹੀਂ ਜਾਊਂਗਾ, ਲੇਕਿਨ ਹਾਂ, ਇਹ ਵਧਾਈ ਦੇ ਪਾਤਰ ਨੇ ਸਾਰੇ, ਸਾਰੀ ਬਟਾਲੇ ਦੀ ਕਾਂਗਰਸ ਟੀਮ ਵਧਾਈ ਦੇ ਪਾਤਰ ਆ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਵਧਾਈ ਦੇ ਪਾਤਰ ਨੇ ਤੇ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ ਵਧਾਈ ਦੇ ਪਾਤਰ। ਧੰਨਵਾਦ।
ਤੋ ਸਾਡੇ ਨਾਲ ਵੱਡੇ ਆਗੂ ਮੌਜੂਦ ਨੇ ਗੌਤਮ ਸੇਠ ਜੀ। ਗੌਤਮ ਸੇਠ ਜੀ, ਇੱਕ ਸਵਾਲ ਆ, ਜਿੱਥੇ ਐਨਡੀਏ ਕਹਿ ਰਹੀ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ, ਉਧਰੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਸੀ ਤੇਰਾਂ ਚੋਂ ਤੇਰਾਂ ਸੀਟਾਂ ਆਉਣਗੀਆਂ। ਦੋਵਾਂ ਦੇ ਦਾਅਵਿਆਂ ਦੀ ਹਵਾ ਨਿਕਲੀ ਹੈ, ਲੋਕਾਂ ਨੇ ਵੋਟ ਨਾਲ ਜਵਾਬ ਦਿੱਤਾ ਹੈ। ਕੀ ਕਹਿਣਾ ਚਾਹੁੰਦੇ?
ਇਹਨਾਂ ਦਾ ਜੀ ਤੇਰਾਂ ਚੋਂ ਏਕਾ ਨਿਕਲ ਗਿਆ, ਉਹ ਤਿੰਨ ਹੀ ਰਹਿ ਗਈਆਂ। ਵੇਖੋ, ਬੜਾ ਮੁਬਾਰਕ ਦਿਨ ਹੈ ਅੱਜ ਕਿ ਜਿਹੜਾ ਅੱਜ ਸੁਖਜਿੰਦਰ ਸਿੰਘ ਰੰਧਾਵਾ ਜੀ ਬੜੀ ਅੱਛੀ ਲੀਡ ਨਾਲ, ਬੇਸਿਕਲੀ ਇਹ ਲੀਡ ਜਿਹੜੀ ਹੈ ਇੱਕ ਹਜ਼ਾਰ ਦੀ ਲੀਡ ਨਹੀਂ ਹੈ, ਇਹ ਅਠਾਈ ਹਜ਼ਾਰ ਪੁਰਾਣੀ ਵੀ ਗਿਣੋ ਤੇ ਅੱਗੋਂ ਇੱਕ ਹਜ਼ਾਰ ਸਾਡੀ ਐਡ ਹੋਈ ਹੈ, ਇਹ ਉਨੱਤੀ ਹਜ਼ਾਰ ਨਾਲ ਹੀ ਜਿੱਤੇ ਆ। ਤੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦੇ ਕੰਮਾਂ ਨੂੰ ਜਿਹੜੀ ਇਹ ਵੋਟ ਪਈ ਆ, ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਇਹ ਵੋਟ ਪਈ ਆ। ਇਹ ਸ਼੍ਰੀ- ਜੈ ਸ਼੍ਰੀ ਰਾਮ। ਸ਼੍ਰੀ ਰਾਮ ਜੀ ਨੇ ਸਾਨੂੰ ਸਾਰੇ ਬਟਾਲੇ ਵਾਸੀਆਂ ਨੂੰ ਆਸ਼ੀਰਵਾਦ ਦਿੱਤਾ ਤਾਂ ਕਿ ਸਾਡੇ ਸਾਰੀ ਪਾਰਟੀ ਦਾ ਚੜ੍ਹਦੀ ਕਲਾ ਹੋਏ ਤੇ ਗਾਂਹ ਵੀ ਜਿਹੜੀ ਆ ਪਾਰਟੀ ਦੀ ਚੜ੍ਹਦੀ ਕਲਾ ਰਹੇਗੀ।
ਸਰੀਨ ਸਾਹਿਬ, ਲੱਗਦਾ ਨਹੀਂ ਵਿਰੋਧੀਆਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਧਰਮ ਦੇ ਨਾਂ ਤੇ, ਹਿੰਦੂਆਂ ਨੂੰ ਵੱਖਰਾ ਵੰਡਣ ਦੀ, ਸਿੱਖਾਂ ਨੂੰ ਵੱਖਰਾ ਵੰਡਣ ਦੀ, ਕ੍ਰਿਸਚਨ ਭਾਈਚਾਰੇ ਵਾਸਤੇ ਵੀ ਕਿਹਾ ਗਿਆ, ਰੰਧਾਵਾ ਸਾਹਿਬ ਨੇ ਬੋਲ ਕਬੋਲ ਬੋਲੇ ਆ, ਬੜੇ ਹੱਥ ਕੰਡੇ ਵਰਤੇ ਗਏ ਆ, ਉਹਦੇ ਸਾਰੇ ਵਿੱਚੋਂ ਨਿਕਲ ਕੇ ਏਡੀ ਵੱਡੀ ਜਿੱਤ ਹੋਣੀ, ਕੀ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਇਹ ਲੋਕਾਂ ਨੂੰ ਇਹ ਬੜਾ ਭਾਵੁਕ ਕੀਤਾ ਗਿਆ, ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ, ਬ- ਮਤਲਬ ਭਗਵਾਨ ਦੇ ਨਾਂ ਦੇ ਉੱਤੇ ਇਹਨਾਂ ਨੇ ਕੋਸ਼ਿਸ਼ ਕੀਤੀ ਵੋਟਾਂ ਲੈਣ ਦੀ, ਪਰ ਲੋਕਾਂ ਨੇ ਇਸ ਗੱਲ ਨੂੰ ਨਕਾਰ ਦਿੱਤਾ। ਉਲਟਾ ਹੋਇਆ ਕਿ ਵੀ ਭਗਵਾਨ ਰਾਮ ਨੇ ਆਪਣੇ ਤੇ ਸਾਡੇ ਤੇ ਆਸ਼ੀਰਵਾਦ ਰੱਖਿਆ, ਵਰਕਰਾਂ ਤੇ ਆਸ਼ੀਰਵਾਦ ਰੱਖਿਆ, ਕਾਂਗਰਸ ਪਾਰਟੀ ਤੇ ਆਸ਼ੀਰਵਾਦ ਰੱਖਿਆ ਔਰ ਰੰਧਾਵਾ ਜੀ ਐਡੀ ਵੱਡੀ ਜਿੱਤ ਪ੍ਰਾਪਤ ਕਰ ਸਕੇ ਨੇ। ਔਰ ਇੰਡੀਆ ਅਲਾਇੰਸ ਜਿਹੜਾ ਵਾ, ਉਹ ਵੀ ਇਸ ਵੇਲੇ ਤਿੰਨ ਸੌ ਤੇ ਲਗਭਗ ਪੈਂਤੀ ਸੀਟਾਂ ਦੇ ਉੱਤੇ ਆਪਣੀ ਬੜ੍ਹਤ ਬਣਾਏ ਹੋਏ ਆ ਤੇ ਉਹ ਵੀ ਲੱਗਦਾ ਭਈ ਸਮੇਂ ਮੁਤਾਬਕ ਕੋਈ ਅਲਾਇੰਸ ਹੋਰ ਬਣ ਗਿਆ ਤੇ ਗੌਰਮੈਂਟ ਵੀ, ਸੈਂਟਰ ਗੌਰਮੈਂਟ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਬਣੇਗੀ।
ਸਰ, ਗੁਰਦਾਸਪੁਰ ਦੀ ਗੱਲ ਕਰੀਏ ਤੇ ਸਰਹੱਦੀ ਕਸਬਾ ਮੰਨਿਆ ਜਾਂਦਾ, ਸਾਰਾ ਹਲਕਾ ਸਰਹੱਦੀ ਮੰਨਿਆ ਜਾਂਦਾ। ਇਹਦੀਆਂ ਮੁਸ਼ਕਲਾਂ ਸਾਰੇ ਦੇਸ਼ ਨੂੰ ਵੱਖਰੀਆਂ, ਚਾਹੇ ਉਹ ਬਾਰਡਰ ਪਾਰ ਦਾ ਕੋਈ ਸਮਗਲਿੰਗ ਦਾ ਕੰਮ ਹੋਵੇ, ਹਥਿਆਰਾਂ ਦੀ ਸਮਗਲਿੰਗ ਹੋਵੇ, ਨਸ਼ੇ ਦੀ ਸਮਗਲਿੰਗ ਹੋਵੇ। ਲੱਗਦਾ ਕਿ ਜੇ ਸੂਝਵਾਨ ਨੇਤਾ ਹੁਣ ਗਏ ਨੇ ਲੋਕ ਸਭਾ 'ਚ, ਇਹ ਮੁੱਦੇ ਜਿਹੜੇ ਵੱਡੇ ਪੱਧਰ 'ਤੇ ਚੁੱਕੇ ਜਾਣਗੇ?
ਬਿਲਕੁਲ ਜੀ, ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਬਹੁਤ ਵੱਡੇ ਲੀਡਰ ਨੇ, ਬਹੁਤ ਤਜਰਬਾ ਹੈ ਉਸ ਪਰਿਵਾਰ ਦਾ ਵੀ, ਉਹਨਾਂ ਦੇ ਪਿਤਾ ਜੀ ਵੀ ਬਹੁਤ ਵੱਡੇ ਲੀਡਰ ਰਹੇ ਨੇ। ਮੈਨੂੰ ਲੱਗਦਾ ਹੈ ਕਿ ਰੁਜ਼ਗਾਰ ਦਾ ਬੜਾ ਵੱਡਾ ਇੱਥੇ ਸਰਹੱਦੀ ਖੇਤਰ 'ਚ ਮੁੱਦਾ ਹੈ। ਉਹ ਆਉਣਗੇ, ਬੱਚਿਆਂ ਵਾਸਤੇ ਰੁਜ਼ਗਾਰ ਲੈ ਕੇ ਆਉਣਗੇ, ਨਸ਼ਿਆਂ ਦੇ ਖਿਲਾਫ ਹੀ ਆਵਾਜ਼ ਉਠਾਉਣਗੇ, ਕਿਉਂਕਿ ਉਹ ਇੱਕ ਬੇਬਾਕ ਲੀਡਰ ਨੇ ਜਿਹੜੇ ਪਾਰਲੀਮੈਂਟ ਵਿੱਚ ਬੋਲ ਕੇ ਸਾਡੇ ਜ਼ਿਲ੍ਹੇ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕਰਵਾ ਸਕਦੇ ਨੇ। ਤਾਂ
ਤੋ ਕਾਂਗਰਸ ਦੇ ਕਾਫੀ ਲੀਡਰਸ਼ਿਪ ਇੱਥੇ ਮੌਜੂਦ ਹੈ। ਮੈਂ ਕੋਸ਼ਿਸ਼ ਕਰਾਂਗਾ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਵਿਊ ਤੁਹਾਨੂੰ ਮੈਂ ਤੁਹਾਡੇ ਰੂਬਰੂ ਪੇਸ਼ ਕਰਾਂ। ਸਤਿ ਸ਼੍ਰੀ ਅਕਾਲ ਭਾਜੀ, ਇਹ ਥੋੜ੍ਹਾ ਦੱਸੋ, ਜਿਹੜੀ ਇਹ ਵੱਡੀ ਜਿੱਤ ਜਿਹੜੀ ਹੋਈ ਹੈ, ਤੁਸੀਂ ਯੂਥ ਕਾਂਗਰਸ ਨਾਲ ਸੰਬੰਧ ਰੱਖਦੇ ਹੋ, ਕਿੱਦਾਂ ਦਾ ਯੂਥ ਦਾ ਇਹਦੇ ਵਿੱਚ ਰੋਲ ਰਿਹਾ?
ਯੂਥ ਦਾ ਬਹੁਤ ਅਹਿਮ ਰੋਲ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਇੱਥੇ ਜਿੰਨੇ ਵੀ ਸਾਡੇ ਸੀਨੀਅਰ ਮੇਅਰ ਸਾਹਿਬ ਔਰ ਕੌਂਸਲਰ ਸਾਹਿਬ ਖਲੋਤੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਆਪਣੇ ਹਲਕੇ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਮੁਬਾਰਕਬਾਦ ਦਿੰਦਾ। ਅਤੇ ਇਸ ਇਲੈਕਸ਼ਨ ਦੇ ਵਿੱਚ ਯੂਥ ਦਾ ਵੀ ਬਹੁਤ ਅਹਿਮ ਰੋਲ ਰਿਹਾ ਔਰ ਸੀਨੀਅਰ ਕਾਂਗਰਸ ਦਾ ਵੀ ਅਹਿਮ ਰੋਲ ਰਿਹਾ, ਜਿਸ ਕਰਕੇ ਅਸੀਂ ਜਿਹੜਾ ਝਾੜੂ ਆ ਤੀਲਾ ਤੀਲਾ ਕਰਤਾ ਜੀ ਬਟਾਲੇ ਦੇ ਵਿੱਚ।
ਭਾਜੀ, ਗੁਰਦਾਸਪੁਰ ਤੋਂ ਕਾਫਲਾ ਚੱਲ ਪਿਆ, ਜਗ੍ਹਾ ਜਗ੍ਹਾ ਤੇ welcome ਹੋ ਰਿਹਾ। ਸੂਚਨਾ ਇਹ ਮਿਲੀ ਸੀ ਕਿ ਪਾਹੜਾ ਸਾਹਿਬ ਪਹਿਲਾਂ welcome ਕਰ ਰਿਹਾ, ਫਿਰ ਇੱਥੇ ਪਹੁੰਚ ਰਿਹਾ। ਕਿੱਦਾਂ ਦੀ ਜਸ਼ਨ ਦੀ ਤਿਆਰੀ ਹੋ ਰਹੀ ਹੈ?
ਵੇਖੋ ਜੀ, ਸਾਰਾ ਗੁਰਦਾਸਪੁਰ ਜ਼ਿਲ੍ਹਾ ਐਡੀ ਵੱਡੀ ਜਿੱਤ ਤੋਂ ਇੰਨਾ ਖੁਸ਼ ਹੈ ਕਿ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ ਤੇ ਅਸੀਂ ਵੇਟ ਕਰ ਰਹੇ ਹਾਂ ਕਿ ਕਦੋਂ ਰੰਧਾਵਾ ਸਾਹਿਬ ਇੱਥੇ ਆਉਣ ਤੇ ਉਹਨਾਂ ਦਾ ਫੁੱਲਾਂ ਦੇ ਨਾਲ, ਫੁੱਲਾਂ ਦੀ ਵਰਸ਼ਾ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਏ। ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਬੀਜੇਪੀ ਵੇਖੋ ਅਯੁੱਧਿਆ ਦੇ ਵਿੱਚੋਂ ਹਾਰ ਗਈ ਹੈ, ਜਿੱਥੋਂ ਰਾਮ ਦੇ ਨਾਂ ਦੀਆਂ ਵੋਟਾਂ ਮੰਗਣ ਡਈ ਸੀ, ਅਯੁੱਧਿਆ 'ਚੋਂ ਹਾਰ ਗਈ ਹੈ। ਇਹਦਾ ਮਤਲਬ ਰਾਮ ਜੀ ਉਹਨਾਂ ਨਾਲ ਨਾਰਾਜ਼ ਹੈ, ਕਾਂਗਰਸ ਦੇ ਉੱਤੇ ਹੱਥ ਹੈ, ਜਲਦੀ ਕਾਂਗਰਸ ਦੀ ਸਰਕਾਰ ਬਣੇਗੀ।
ਤੋ ਇਹ ਸੀ ਜੀ ਬਟਾਲਾ ਦੀ ਸਾਰੀ ਕਾਂਗਰਸ ਲੀਡਰਸ਼ਿਪ, ਜਿਨ੍ਹਾਂ ਨੇ ਕਿਹਾ ਕਿ ਧਰਮ ਦੇ ਨਾਂ ਤੇ ਇਹ ਇਲੈਕਸ਼ਨ ਵਿਰੋਧੀਆਂ ਨੇ ਲੜੀ ਹੈ, ਪਰ ਉਹਨੂੰ ਨਕਾਰਿਆ ਗਿਆ ਹੈ ਅਤੇ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਨੇ ਵੱਡੀ ਤੇ ਇੱਕ ਤਰਫਾ ਜਿੱਤ ਪ੍ਰਾਪਤ ਕੀਤੀ ਹੈ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।